ਮੁਸਲਿਮ ਸਿੱਖ ਈਸਾਈ, ਹਿੰਦੂ ਮੁਸਲਿਮ ਸਿੱਖ ਈਸਾਈ।
ਇੱਕ ਅੱਤਵਾਦੀ, ਇੱਕ ਦਹਿਸ਼ਤਗਰਦੀ ਦਾ ਨਾਚ ਜਿਹੜਾ ਕੀਤਾ ਗਿਆ ਹੈ, ਉਹਦੇ ਸਬੰਧ ਵਿੱਚ ਜਲਾਲਾਬਾਦ ਦੇ ਸਮੂਹ ਭਾਈਚਾਰੇ ਇਕੱਤਰ ਹੋ ਕੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਉੱਥੇ ਜਿਹੜਾ ਘਾਣ ਹੋਇਆ ਉਹ ਇਨਸਾਨੀਅਤ ਦਾ ਕਤਲ ਹੋਇਆ। ਉੱਥੇ ਜਿਹੜਾ ਕਤਲ ਹੋਇਆ ਉਹ ਕੋਈ ਇੱਕ ਧਰਮ ਦਾ ਨਹੀਂ ਕਿਹਾ ਜਾ ਸਕਦਾ। ਭਾਰਤ ਸਾਡਾ ਦੇਸ਼ ਹੈ, ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਬਹੁਤ ਸਾਰੀਆਂ ਜਾਤਾਂ ਪਾਤਾਂ ਦੇ ਲੋਕ ਰਹਿੰਦੇ ਆ। ਸਾਡਾ ਇੱਕ ਸੰਵਿਧਾਨ ਹੈ, ਇੱਕ ਸੰਵਿਧਾਨ ਦੇ ਅੰਡਰ ਅਸੀਂ ਜਿਹੜਾ ਰਹਿ ਰਹੇ ਹਾਂ, ਸਾਡਾ ਦੇਸ਼ ਚੱਲ ਰਿਹਾ ਹੈ। ਪਰ ਅ, ਦੇਖੋ ਤੁਸੀਂ ਅਖਬਾਰਾਂ ਦੇ ਵਿੱਚ ਅਸੀਂ ਪੜ੍ਹ ਰਹੇ ਹਾਂ ਕਿ ਸੱਤ ਲੱਖ ਫੌਜ ਦੇ ਹੁੰਦਿਆਂ ਬੈਸਾਰਨ ਘਾਟੀ ਜਿਹੜੀ ਹੈ ਉਹ ਸੁਰੱਖਿਆ ਤੋਂ ਰਹਿਤ ਘਾਟੀ ਸੀ ਔਰ ਉੱਥੇ ਜਿਹੜੇ ਸਤਾਈ ਦਹਿਸ਼ਤਗਰਦਾਂ ਨੇ ਸਾਡੇ ਸਤਾਈ ਜਿਹੜੇ ਭਰਾ ਉਹਨਾਂ ਦਾ ਕਤਲ ਕਰਤਾ, ਉਹ ਵਿਚਾਰੇ ਸ਼ਹੀਦੀਆਂ ਪਾ ਗਏ। ਦੇਖੋ ਕਿੰਨੀ ਉਹ ਘੁੰਮਣ ਫਿਰਨ ਗਏ, ਖੁਸ਼ੀ ਦੇ ਨਾਲ ਗਏ, ਪਰ ਉੱਥੇ ਜੋ ਭਾਣਾ ਵਾਪਰਿਆ ਉਹ ਦਹਿਸ਼ਤਗਰਦੀ ਦਾ ਆਤ- ਆਤੰਕਵਾਦ ਦਾ ਜਿਹੜਾ ਨੰਗਾ ਨਾਚ ਹੋਇਆ। ਅਸੀਂ ਜਲਾਲਾਬਾਦ ਦੇ ਸਾਰੇ ਧਰਮਾਂ ਦੇ ਲੋਕ, ਐਨਜੀਓ, ਸਮਾਜਿਕ ਕਾਰਿਆਕਰਤਾ, ਰਾਜਨੀਤਿਕ ਆਗੂ ਸਾਹਿਬਾਨ ਸਾਰਿਆਂ ਨੇ ਨਿੰਦਾ ਕੀਤੀ। ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਆਪਸੇ ਸਾਰੇ ਧਰਮਾਂ ਦੇ ਲੋਕਾਂ ਨੂੰ ਅਹ, ਸੁਨੇਹਾ ਦਿੰਦੇ ਹਾਂ, ਬੇਨਤੀ ਕਰਦੇ ਹਾਂ ਕਿ ਆਪਾਂ ਆਪਸੀ ਆਪਣੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਬਣਾ ਕੇ ਰੱਖਣੀ ਹੈ। ਤੁਸੀਂ ਦੇਖਿਆ ਇੱਥੇ ਅਹ, ਮੁਸਲਮਾਨ ਭਰਾ ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਾਂਤੀ ਦਾ ਸਬੂਤ ਲੈ ਕੇ ਆਏ, ਸ਼ਾਂਤੀ ਦਾ ਸੰਦੇਸ਼ ਲੈ ਕੇ ਆਏ। ਇਸੇ ਤਰ੍ਹਾਂ ਜਿਵੇਂ ਜਲਾਲਾਬਾਦ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਤਰ ਹੋ ਕੇ ਭਾਈਚਾਰਕ ਸਾਂਝ ਦੇ ਵਿੱਚ ਰਹਿੰਦੇ ਆ। ਕੋਈ
ਜੋ ਮੈਸਕਰ ਬਾਈ ਤਰੀਕ ਨੂੰ ਪਹਿਲਗਾਮ ਵਿੱਚ ਹੋਇਆ ਹੈ, ਉਹਦੇ ਨਾਲ ਜੋ ਉਹ ਸਾਡੇ ਜਿਹੜਾ ਗੁਆਂਢੀ ਮੁਲਕ ਹੈ ਪਾਕਿਸਤਾਨ, ਜਿਸ ਤਰ੍ਹਾਂ ਸ਼ਰਮਾ ਜੀ ਗੱਲ ਕਰ ਰਹੇ ਸੀ, ਕਿਉਂਕਿ ਉਹਨਾਂ ਨੇ ਸਾਡੀ ਜਿਹੜੀ ਏਕਤਾ ਔਰ ਅਖੰਡਤਾ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਹਿੰਦੁਸਤਾਨ ਦੇ ਲੋਕਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦੇਣਾ ਚਾਹਨਾ, ਕਿਉਂਕਿ ਸਾਰਾ ਹਿੰਦੁਸਤਾਨ, ਚਾਹੇ ਸਾਡੇ ਮੁਸਲਮ ਭਾਈ ਨੇ ਸਾਡੇ, ਚਾਹੇ ਕ੍ਰਿਸਚਨ ਭਾਈ ਨੇ, ਚਾਹੇ ਹਿੰਦੂ, ਚਾਹੇ ਸਿੱਖ ਔਰ ਚਾਹੇ ਈਸਾਈ ਨੇ, ਇਹ ਸਾਰੇ ਰਲ ਕੇ ਖੜੇ ਹੋਏ ਨੇ ਜੋ ਉੱਥੇ ਮੈਸਕਰ ਹੋਇਆ ਉਹਦੇ ਉਲਟ ਲੜਨ ਦੇ ਵਾਸਤੇ। ਔਰ ਸਾਡੀਆਂ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਕਿਉਂਕਿ ਜੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਔਰ ਹਿੰਦੁਸਤਾਨ ਦੇ ਜੋ ਸਾਡੇ ਡਿਫੈਂਸ ਮਿਨਿਸਟਰ ਨੇ, ਉਹਨਾਂ ਨੇ ਮੀਟਿੰਗ ਕੀਤੀ, ਸਾਰਿਆਂ ਨੇ ਕੋਆਪਰੇਟ ਵੀ ਕੀਤਾ ਔਰ ਸਾਰਿਆਂ ਨੇ ਕਿਹਾ ਕਿ ਤੁਸੀਂ ਕੋਈ ਵੀ ਸਟੈਪ ਲਓ, ਸਾਰਾ ਹਿੰਦੁਸਤਾਨ ਤੁਹਾਡੇ ਨਾਲ ਹੈ। ਔਰ ਸਾਨੂੰ ਇਹ ਪੂਰਨ ਉਮੀਦ ਹੈ ਕਿ ਹਿੰਦੁਸਤਾਨ ਜਿਸ ਲੈਵਲ ਤੇ ਜਿਹੜਾ ਸਟੈਪ ਉਠਾ ਰਿਹਾ ਹੈ ਔਰ ਸਾਰੀਆਂ ਪਾਰਟੀਆਂ ਉਹਨਾਂ ਦੇ ਨਾਲ ਖੜੀਆਂ ਨੇ, ਇਹੋ ਜਿਹਾ ਸਟੈਪ ਉਠਾਏਗਾ ਕਿ ਅਗਾਂਹ ਤੋਂ ਜੋ ਸਾਡਾ ਗੁਆਂਢੀ ਮੁਲਕ ਹੈ ਜਿਹੜਾ ਹਮੇਸ਼ਾ ਸਾਜ਼ਿਸ਼ਾਂ ਰਚਦਾ ਰਹਿੰਦਾ ਹੈ, ਉਹ ਅਗਾਂਹ ਕਦੇ ਹਿੰਮਤ ਨਹੀਂ ਕਰੇਗਾ ਹਿੰਦੁਸਤਾਨ ਦੇ ਵੱਲ ਤੱਕ ਕੇ ਹਿੰਦੁਸਤਾਨ ਦੇ ਵੱਲ ਜਿਹੜੀ ਮਾੜੀ ਨਜ਼ਰ ਦੇ ਨਾਲ ਦੇਖ ਵੀ ਸਕੇ ਔਰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਜਿਹੜੇ।
ਕਾਮਯਾਬ ਕਰਨ 'ਚ ਰਿੰਕੂ ਖਾਲਸਾ ਜੀ, ਬੱਬੂ ਡੋਡਾ ਜੀ, ਸਤਨਾਮ ਸਿੰਘ ਥਿੰਦ ਜੀ, ਰੋਹਿਤ ਗਡਾਲੀਆ ਜੀ, ਤਨਵੀਰ ਮਲਕ ਜੀ ਅਤੇ ਇਹਨਾਂ ਨੇ ਮਿਹਨਤ ਕਰਕੇ ਇਸ ਰੋਸ ਮਾਰਚ ਨੂੰ ਕਾਮਯਾਬ ਕੀਤਾ ਹੈ ਤੇ ਅਤੇ ਸਰਕਾਰਾਂ ਨੂੰ ਨਸੀਹਤ ਵੀ ਦਿੱਤੀ ਹੈ ਵੀ ਸਾਢੇ ਸੱਤ ਲੱਖ ਫੌਜੀਆਂ ਦੇ ਹੁੰਦੇ ਵੀ ਸਤਾਈ ਬੰਦਿਆਂ ਦਾ ਮਰਨਾ ਮਾਰਨਾ ਮਰਨਾ ਤੇ ਉਹ ਮਰਨ ਦੇ ਵਿੱਚ ਤੁਸੀਂ ਕੋਈ ਕਾਰਵਾਈ ਨਾ ਕਰਨਾ ਅਤੇ ਨਾ ਹੀ ਕੋਈ ਅਸਤੀਫਾ ਦੇਣਾ ਅਤੇ ਨਾ ਹੀ ਕੋਈ ਤੁਸੀਂ ਇਸ ਚੀਜ਼ ਵਿੱਚ ਰੋਸ ਪ੍ਰਗਟ ਕਰਨਾ, ਇਹ ਬਹੁਤ ਮੰਦਭਾਗਾ ਹੈ। ਤੇ ਬਾਕੀ ਮੈਂ ਸਾਰੇ ਜਲਾਲਾਬਾਦ ਸ਼ਹਿਰ ਵਾਸੀਆਂ ਦਾ ਅਤੇ ਸਾਰੇ ਜਥੇਬੰਦੀਆਂ ਨੂੰ ਜਾਂ ਜੋ ਧੰਨਵਾਦੀ ਹਾਂ ਜਿਨ੍ਹਾਂ ਨੇ ਜਲਾਲਾਬਾਦ ਵਿੱਚ ਇੱਕ ਧਾਰਮਿਕ ਏਕਤਾ ਦਾ ਸਬੂਤ ਦਿੱਤਾ ਤੇ ਇੰਨਾ ਵੱਡਾ ਕਾਫਲਾ ਲੈ ਕੇ ਜਲਾਲਾਬਾਦ ਦੇ ਵਿੱਚ ਬਾਜ਼ਾਰ ਦੇ ਵਿੱਚ ਰੋਸ ਮਾਰਚ ਕੀਤਾ।
ਜੰਮੂ ਕਸ਼ਮੀਰ ਦੇ ਇਲਾਕੇ 'ਚ ਸਤਾਈ ਦਿਨਾਂ ਨੂੰ, ਨਿਹੱਥਿਆਂ ਨੂੰ, ਬੇਕਸੂਰਾਂ ਨੂੰ, ਨਵੇਂ ਵਿਆਹੇ ਜੋੜਿਆਂ ਨੂੰ ਗੋਲੀ ਦਾ ਸ਼ਿਕਾਰ ਬਣਾਇਆ ਗਿਆ। ਕਿੱਡੀ ਮਾੜੀ ਗੱਲ ਹੈ। ਜਿਹੜੇ ਉਹਨਾਂ 'ਚ ਛੇ ਜੋੜੇ ਤਾਂ ਹਾਲੇ ਨਵਾਂ ਨਵਾਂ ਵਿਆਹ ਹੋਇਆ ਸੀ। ਇੱਥੋਂ ਤੱਕ ਕਿ ਮੁਸਲਮਾਨ ਨੂੰ ਨਹੀਂ ਬਖਸ਼ਿਆ ਗਿਆ ਕਿ ਘੋੜਾ ਚਲਾਉਣ ਵਾਲਾ ਜਿਹੜਾ ਸੀ ਮੁਸਲਮਾਨ, ਉਹ ਮਿੰਨਤਾਂ ਕਰਦਾ ਰਿਹਾ ਵੀ ਇਹਨੂੰ ਛੱਡ ਦਿਓ, ਉਹਨੂੰ ਵੀ ਮਾਰਤਾ। ਸੌ ਰੁਪਈਆ ਦਿਹਾੜੀ ਲੈਂਦਾ, ਨਿੱਕਾ ਜਿਹਾ ਉਹਦਾ ਬੱਚਾ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰੇ ਇਲਾਕਾ ਨਿਵਾਸੀਆਂ ਵੱਲੋਂ, ਜੇ ਆਉਣ ਵਾਲੇ ਸਮੇਂ ਵਿੱਚ ਕੋਈ ਕੋਈ ਹੋਰ ਵੀ ਕੋਈ ਦੇਸ਼ ਵੱਲੋਂ ਕੋਈ ਵੱਡਾ ਸਟੈਪ ਲਿਆ ਜਾਂਦਾ ਤਾਂ ਸਾਰੇ ਇਕਮੁੱਠ ਹੋ ਕੇ ਤੇ ਅਸੀਂ ਮੁਕਾਬਲਾ ਕਰਾਂਗੇ। ਹੱਥਾਂ ਬਾਝ ਤਿਆਰ ਕਰਾਰਿਆਂ ਤੇ ਵੈਰੀ ਮਿੱਤ ਨਾ ਹੋਏ, ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ ਗੁਆਂਢ ਨਾ ਹੋਵੇ। ਚੰਦਰੇ ਗੁਆਂਢੀ ਪਾਕਿਸਤਾਨ ਨਾਲ ਵਾਹ ਪੈ ਗਿਆ, ਨਾ ਉਹ ਆਪ ਆਰਾਮ ਨਾਲ ਬਹਿੰਦਾ ਤੇ ਨਾ ਸਾਨੂੰ ਆਰਾਮ ਨਾਲ ਬਹਿ। ਬਾਕੀ ਇਸ ਵਾਰੀ ਹੁਣ ਇੱਕ ਇਕੜੀ ਹੋਣ ਵਾਲੀ ਜੇ, ਉੱਨੀ ਦੀ ਥਾਂ ਤੇ ਇੱਕੀ ਦਾ ਸ਼ਗਨ ਪਾਵਾਂਗੇ। ਇਨਕਲਾਬ
ਹੈ। ਔਰ ਜਲਾਲਾਬਾਦ ਦੇ ਵਿੱਚ ਸਾਡੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਪਰਿਵਾਰ ਉਹ ਇੱਥੇ ਰਹਿੰਦੇ ਨੇ, ਉਹ ਰੋਜੀ ਰੋਟੀ ਕਰਦੇ ਨੇ, ਆਪਣਾ ਬਿਜ਼ਨਸ ਕਰਦੇ ਨੇ। ਅਸੀਂ ਉਹਨਾਂ ਨੂੰ ਇਹ ਸੰਦੇਸ਼ ਦੇਣ ਵਾਸਤੇ, ਇਹ ਭਾਈਚਾਰਕ ਸਾਂਝ ਪੱਕੀ ਕਰਨ ਵਾਸਤੇ ਕਿ ਅਸੀਂ ਸਾਰੇ ਇਕੱਠੇ ਆ, ਚਾਹੇ ਉਹ ਸਿੱਖ ਭਰਾ ਆ, ਚਾਹੇ ਹਿੰਦੂ ਆ, ਚਾਹੇ ਮੁਸਲਮ ਆ, ਚਾਹੇ ਈਸਾਈ ਆ, ਅਸੀਂ ਕਿਸੇ ਤਰ੍ਹਾਂ ਵੀ ਕਿਸੇ ਨੂੰ ਆਂਚ ਨਹੀਂ ਆਣ ਦਿਆਂਗੇ। ਅੱਜ ਬਕਾਇਦਾ ਜਿੰਨੀਆਂ ਵੀ ਜਿਹੜੀਆਂ ਨੇ ਉਹ ਸਾਡੀਆਂ ਦੁਕਾਨਦਾਰਾਂ ਨਾਲ ਸੰਬੰਧਿਤ ਕਿਰਾਨਾ ਯੂਨੀਅਨ ਹੋਵੇ, ਜਲਾਲਾਬਾਦ ਦੇ ਜਿੰਨੇ ਵੀ ਜਿਹੜੇ ਜਥੇਬੰਦੀਆਂ ਨੇ ਉਹ ਸ਼ਾਮਲ ਹੋਈਆਂ ਨੇ, ਕਿਸਾਨ ਯੂਨੀਅਨ ਸ਼ਾਮਲ ਹੋਈਆਂ ਨੇ, ਸਿੱਖ ਭਾਈਚਾਰਾ ਸ਼ਾਮਲ ਹੋਇਆ ਹੈ, ਇਹ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਵੀ ਯੂਨੀਅਨ ਸ਼ਾਮਲ ਹੋਈਆਂ ਨੇ। ਉਹਦੇ ਵਿੱਚ ਅਸੀਂ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਸਰਵ ਭਾਰਤ ਨੌਜਵਾਨ ਸਭਾ ਵੱਲੋਂ ਬਨੇਗਾ ਵਲੰਟੀਅਰ ਜਿਹੜੇ ਸ਼ਾਮਲ ਹੋਏ ਹੈ, ਵਲੰਟੀਅਰ ਦੇ ਤੌਰ ਤੇ ਵੀ ਕੰਮ ਕੀਤਾ ਹੈ ਔਰ ਅਸੀਂ ਇਹ ਆਪਣਾ ਫਰਜ਼ ਸਮਝਦੇ ਹਾਂ ਕਿ ਇਹ ਭਾਈਚਾਰਕ ਸਾਂਝ ਕਾਇਮ ਰੱਖਣ ਵਾਸਤੇ ਅਸੀਂ ਲਗਾਤਾਰ ਕੰਮ ਕਰਦੇ ਰਵਾਂਗੇ। ਔਰ ਨਾਲ ਦੀ ਨਾਲ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਸਾਡੇ ਦੇਸ਼ ਦੇ ਵਿੱਚ।